ਤੇ ਇਹ ਜਿਹੜਾ ਮੈਸੇਜ ਸੀ ਸੰਦੂਰ ਆਪਰੇਸ਼ਨ ਦਾ ਇਹ ਖਾਲੀ ਪਾਕਿਸਤਾਨ ਨੂੰ ਨਹੀਂ ਮਿਲਿਆ ਪੂਰੇ ਵਰਲਡ ਨੂੰ ਮਿਲਿਆ ਕਿ ਹਿੰਦੁਸਤਾਨ ਇੱਕ ਬਹੁਤ ਬੜੀ ਸ਼ਕਤੀ ਸੀ ਸ਼ਕਤੀ ਹੈ ਅਤੇ ਸ਼ਕਤੀ ਰਹੇਗਾ ਭਾਰਤ માતા ਕੀ ਜੈ ਭਾਰਤ માતા ਕੀ ਜੈ ਦੇਸ਼ ਦੀ ਸੈਨਾ ਜਿੰਦਾਬਾਦ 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 ਦੇਸ਼ ਦੀ ਸੈਨਾ ਜਿੰਦਾਬਾਦ ਤਪੰਨ ਬਾਜੂਬਾਦੀ ਜੋਥੇ ਦੇ ਹਰ ਇੱਕ ਅੰਚਾਰਜ ਨੇ ਉਹ ਵਿਸ਼ੇਸ਼ ਉਤੇਜਿਤ ਰੁਖ ਖੇਡ ਖੇਡਤੀ ਸਾਡੇ ਸਮਾਣਾ ਤੋਂ ਹਰ ਇੱਕ ਅੰਚਾਰਜ ਨੇ ਸਾਰਿਆਂ ਦੇ ਬਹੁਤ بڑا ਸਾਡਾ ਸਹਿਯੋਗ ਕੀਤਾ ਤੇ ਪਰਮਾਤਮਾ ਨੇ ਵੀ ਸਾਡਾ ਬਹੁਤ بڑا ਸਾਥ ਦਿੱਤਾ ਐਡੀ ਗਰਮੀ ਦੇ ਵਿੱਚ ਇਹਦਾ ਹੰਦ ਠੰਡ ਬਰਸਾਤ ਦੀ ਸਾਡੇ ਵਿੱਚ ਖਾਸ ਕਰਕੇ ਰਿਕਾਲੇ ਦੇ ਮੰਡਲ ਪ੍ਰਧਾਨ ਰੋਬੀ ਜੀ ਸਾਡੇ ਪਰਮੇਂਦਰ ਦੀ ਸਾਰਿਆਂ ਦਾ ਇੱਕੀ ਦਾ ਜੀ ਦਾ ਨਾਮ ਲਵਾ ਇਹ ਨਾਮ ਲੈਣ ਦਾ ਮੌਕਾ ਨਹੀਂ ਦੇਸ਼ ਨੂੰ ਸਮਰਪਿਤ ਜਨ ਜਨ ਖੂਨ ਦਾ ਕਤਰਾ ਕਤਰਾ ਇਹ ਹਿੰਦੋਸਤਾਨੀ ਬਹਾਦੂਗਾਂ ਤੰਮਨ ਬਾਜਵਾ ਮੈਡਮ ਨਾਪਾ ਪਹੁੰਚੇ ਹੋ ਜੀ ਕੀ ਕਹਿਣਾ ਚੋਣੇ ਤਿਰੰਗਾ ਯਾਤਰਾ ਲਈ ਅੱਜ ਜਿਹੜੀ ਤਿਰੰਗਾ ਯਾਤਰਾ ਦੇਸ਼ ਭਗਤ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸੰਦੂਰ ਨੂੰ ਸਮਰਪਿਤ ਔਰ ਸਾਡੀ ਜਿਹੜੀਆਂ ਭਾਰਤੀ ਸੈਨਾ ਹੈ ਵੈਦਰ ਉਹ ਆਰਮੀ ਹੈ ਬਾਇਓ ਸੈਨਾ ਹੈ ਜਾਂ ਸਾਡੀ ਨੇਵੀ ਹੈ ਉਹਨਾਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹਰ ਥਾਂ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਿਰੰਗਾ ਯਾਤਰਾ ਉਸ ਵਿੱਚ ਸ਼ੁਭਲੀਅਤ ਕਰਨ ਦਾ ਅਫਸਰ ਮਿਲੇ ਮੈਥਨ ਵਾਦੀਆਂ ਜ਼ਿਲ੍ਹਾ ਪ੍ਰਧਾਨ ਜੀ ਦੀ ਔਰ ਸਾਰੇ ਹੀ ਭਾਜਪਾ ਦੇ ਕਾਰਕਤਾਵਾਦੀ ਜਿਨ੍ਹਾਂ ਨੇ ਖੁਦ ਵੀ ਇਸ ਵਿੱਚ ਸ਼ੁਭਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ भाग ਲੈਣ ਦਾ ਅਫਸਰ ਮਿਲਿਆ ਇਹ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਆ ਸ਼ੇਰਾਂ ਵਾਲੇ ਦਾ ਵਿਸ਼ਵਾਸ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਨੂੰ ਮਹਿਕੂੂਜ਼ ਰੱਖਿਆ ਮੈਂਨਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਅਤੰਗਵਾਦ ਨੂੰ ਜਿਹੜਾ ਅਸੀਂ ਮੂੰਹ ਤੋਂ ਜਵਾਬ ਦਿੱਤਾ ਹੈ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ ਕਿਉਂਕਿ ਅਤੰਗਵਾਦ ਨੂੰ ਦਾ ਪਾਲਣ ਪੋਸ਼ਣ ਕਰਨ ਵਾਲੇ ਉਹੀ ਨੇ ਜਿਹੜੇ ਅਤੰਕੀਆਂ ਨੇ ਪਹਿਲ ਕੰਮ ਵਿੱਚ ਸਾਡੇ ਟੂਰਿਸਟ ਭਰਾਵਾਂ ਤੇ ਉਹਨਾਂ ਦਾ ਹੱਤਿਆ ਉਹਨਾਂ ਦਾ ਹਤਿਆਕਾਂ ਜਿਹੜਾ ਉੱਥੇ ਕੀਤਾ ਸੋ ਲੋਕਾਂ ਵਿੱਚ ਬਹੁਤ ਵੱਡਾ ਉਚਾਰ ਨਜ਼ਰ ਆਇਆ ਹੈ ਲੋਕੀ ਬਹੁਤ ਆਪ ਉਹਨਾਂ ਨੇ ਆਪ ਮਾਰੇ ਹੋ ਕੇ ਇਸ ਤਰੰਗਾਂ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਯਾਤਰਾ ਬਾਰੇ 90 ਦੇ ਬਾਜ਼ਾਰ ਦੇ ਵਿੱਚ ਤਰੰਗਾ ਲਹਿਰਾਇਆ ਵੀ ਗਿਆ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ ਤਰੰਗਾ ਯਾਤਰਾ ਹੋਈ ਹੈ ਨਾਭਾ ਸ਼ਹਿਰ ਦੇ ਵਿੱਚ ਵਾ ਸਾਰੇ ਸ਼ਹਿਰ ਦੇ ਨੌਜਵਾਨ ਪਹੁੰਚੇ ਸਾਡੇ ਬਜ਼ੁਰਗ ਸਾਡੀਆਂ ਮਾਵਾ ਪੈਨਾ ਨੇ ਹਿੱਸਾ ਲਿਆ ਬਹੁਤ ਹੀ ਸਫਲ ਰਹੀ ਸਾਡੀ ਤਰੰਗਾ ਯਾਤਰਾ ਜਿਸੇ ਭਾਰਤ ਦੀ ਆਤਮਾ ਨੂੰ ਸੂਟ ਕਰਦੇ ਆ ਭਾਰਤ ਮਾਤਾ ਕੀ ਜੈ ਸਾਨੂੰ ਸਾਡੀ ਦੇਸ਼ ਦੀ ਆਰਥਿਕਤਾ ਮਾਰ ਗੋਇਲ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਸਪੈਸ਼ਲ ਨਾਭੇ ਪਹੁੰਚੇ ਹੋ ਤਰੰਗਾ ਯਾਤਰਾ ਲਈ ਅੱਜ ਸਾਡੇ ਨਾਭੇ 'ਚ ਬਹੁਤ ਵੱਡੀ ਤਰੰਗਾ ਯਾਤਰਾ ਕੱਢੀ ਗਈ ਹੈ ਜੋ ਕਿ ਸਾਰੇ ਬਾਜ਼ਾਰ ਚ ਅਸੀਂ ਤਰੰਗਾ ਯਾਤਰਾ ਲਹਿਰਾਈ ਹੈ ਜੋ ਸੰਧੂਰ ਆਪਰੇਸ਼ਨ ਸੀ ਸਾਡੇ ਭਾਰਤ ਦਾ ਪਾਕਿਸਤਾਨ ਦੇ ਖਿਲਾਫ ਅੱਤਵਾਦੀ ਨੂੰ 150 ਕਿਲੋਮੀਟਰ ਅੰਦਰ ਜਾ ਕੇ ਮਾਰਿਆ ਗਿਆ ਸਾਨੂੰ ਉਸ ਗੱਲ ਦਾ ਬਹੁਤ ਮਾਣ ਹੈ ਭਾਰਤ ਦੇ ਸਾਰੇ ਜਵਾਨਾਂ ਦੇ ਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਮੂੰਹ ਤੋੜ ਜਵਾਬ ਸਾਡੇ ਦੁਸ਼ਮਣਾਂ ਨੂੰ ਦਵਾਂਗੇ ਸਭ ਨੂੰ ਇਸ ਗੱਲ ਦਾ ਭਾਰਤ ਦੇ ਵਿਸ਼ਵਾਸ ਦਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਤਾਕਤਵਰ ਨੇ ਇਸ ਕਰਕੇ ਸਾਨੂੰ ਮਾਣ ਆ ਸਾਡੀ ਸੈਨਾ ਤੇ ਜੀ ਜਵਾਨਾਂ ਦੇ ਜੈ ਭਾਰਤ ਮਾਤਾ ਜੀ ਕਹਿਣਾ ਚਾਹੁੰਦੇ ਹਾਂ ਜਿਹੜੀ ਅੱਜ ਤਿਰੰਗਾ ਯਾਤਰਾ ਨਿਕਲੀ ਹੈ ਇਹ ਕਿ ਤਿਰੰਗਾ ਯਾਤਰਾ ਸਾਰੇ ਹਿੰਦੁਸਤਾਨ ਵਿੱਚ ਕੱਢੀ ਜਾ ਰਹੀ ਹੈ ਇਸੇ ਤਰੀਕੇ ਨਾਲ ਦੇਖਦੇ ਹੋਏ ਅੱਜ ਨਾਭੇ ਵਿੱਚ ਪਉ ਪਾਈ ਗਿੰਦੇ ਵਿੱਚ ਸਾਰੀਆਂ ਮੀਤਾਰਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਸਾਹਮਣੇ ਮਿਲ ਜੁਲ ਕੇ ਇਹ ਸਾਥ ਦਿੱਤਾ ਹੈ ਇਸ ਦੇ ਵਿੱਚ ਭਾਰਤੀ ਜਨਤਾ ਵੱਡੇ ਨੁਮਾਇੰਦਾ ਤੌਰ ਤੇ ਮੁਰਹ ਹੋ ਕੇ ਸਾਰੇ ਪੜੇ ਨਾਲ ਲੈ ਕੇ ਭਾਰਤ ਦੇਸ਼ ਦੀ ਮਨਿੰਦਰ ਮੋਦੀ ਜੀ ਨੇ ਸੁਪਨਾ ਉਹਨੇ ਪੂਰਾ ਕੀਤਾ ਹੈ ਜੋ ਬਦਲਣ ਲਿਤਾ ਹੈ ਜੋ 26 ਮਾਰਗਏ ਸੀਗੇ ਉਹਨਾਂ ਦਾ ਬਦਲਾ ਲੈਣ ਦੇ ਨਾਲ ਪਾਕਿਸਤਾਨ ਨਾਲ ਲੜਾਈ ਕਰਕੇ ਕੁਝ ਥੱਲੇ ਸਾਡੇ ਹਿੰਦੁਸਤਾਨ ਦੇ ਮਾਣਾਂ ਵਿੱਚ ਪਈ ਹੈ ਮੈਂ ਇਹਨਾਂ ਦੀ ਬਹੁਤ ਵਧਾਈ ਦੇਣਾ ਤਿਰੰਗਾ ਯਾਤਰਾ ਦੇ ਸਾਰਿਆਂ ਨੂੰ ਕਿ ਬਹੁਤ ਹੀ ਭਾਰੀ ਕਿੰਤੀ ਵੀ ਸਾਮਣੇ ਪਹੁੰਚ ਗਏ ਸਾਡਾ ਸਾਥ ਦਿੱਤਾ ਠੀਕ